ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤੇ ਨਸ਼ਾ ਮੁਕਤ ਪੰਜਾਬ ਮੁਹਿੰਮ ਚਲਾਈ ਗਈ ਹੈ। ਉਹਦੇ ਤਹਿਤ ਅੱਜ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤੇ ਪੰਜਾਬ ਪੁਲਿਸ ਵੱਲੋਂ ਸਟੇਟ ਵਾਈਡ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ Caso Operation ਚਲਾਇਆ ਗਿਆ ਹੈ। ਉਹਦੇ ਤਹਿਤ ਹੀ Moga ਦੇ ਵਿੱਚ ਵੀ ਆਪਣੇ ਸਿਟੀ Moga ਤੇ ਧਰਮਕੋਟ ਸਬ ਡਿਵੀਜ਼ਨ ਦੇ ਵਿੱਚ ਟਾਰਗੇਟਡ ਰੇਡਸ ਕੀਤੀਆਂ ਗਈਆਂ ਨੇ ਤੇ ਉਸ ਤੋਂ ਇਲਾਵਾ ਜਿਹੜੇ ਹੌਟਸਪੌਟਸ ਹੈਗੇ, ਉੱਥੇ Caso Operation ਵੀ ਕੀਤਾ ਗਿਆ ਹੈ। ਇਹਦੇ ਤਹਿਤ ਜਿਹੜੇ ਸ਼ੱਕੀ ਘਰ ਨੇ, ਜਿੱਥੇ ਦੀ ਪਹਿਲਾਂ ਸਾਡੇ ਕੋਲ ਇਨਫੋਰਮੇਸ਼ਨ ਹੈਗੀ, ਸਾਡੇ ਕੋਲ ਸਾਰੀ ਲਿਸਟਾਂ ਬਣੀਆਂ ਹੋਈਆਂ ਹੈ, ਉਹਨਾਂ ਨੂੰ ਅਸੀਂ ਚੈੱਕ ਕੀਤਾ ਹੈ ਤੇ ਇਹਦੇ ਵਿੱਚ ਜਿਹੜੀ ਵੀ ਗੱਲ ਸਾਹਮਣੇ ਆਈ ਹੈ, ਜੋ ਵੀ ਬਣਦੀ ਕਾਰਵਾਈ ਹੈ, ਉਹਦੀ ਸਾਰੀ ਡਿਟੇਲ ਜਿਹੜੀ ਹੈ ਉਹ ਤੁਹਾਨੂੰ ਆ ਸਾਰਾ ਕਨਕਲੂਡ ਹੋਣ ਤੋਂ ਬਾਅਦ ਅਸੀਂ ਦੱਸ ਦੇਵਾਂਗੇ।
ਸਰ, ਕਿੰਨੇ ਕੁ ਘਰਾਂ ਦੀ ਤਲਾਸ਼ੀ ਲਿੱਤੀ ਗਈ ਹੈ, ਕਿੰਨੀ ਫੋਰਸ ਇਸ ਆਪਰੇਸ਼ਨ ਦੇ ਵਿੱਚ ਸੀਗੀ?
ਟੋਟਲ ਦੋਨੇ ਸਬ ਡਿਵੀਜ਼ਨਾਂ ਦੇ ਵਿੱਚ ਦੋ ਸੌ ਦੇ ਕਰੀਬ ਫੋਰਸ ਇਹਦੇ ਵਿੱਚ ਇਨਵੋਲਵ ਹੈਗੀ ਹੈ। Moga ਪੁਲਿਸ ਦੇ ਵਿੱਚ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਸਿਟੀ, ਡੀਐਸਪੀ ਧਰਮਕੋਟ, ਇਸ ਤੋਂ ਇਲਾਵਾ ਹੋਰ ਵੀ ਜੀਓਜ਼ ਤੇ ਸਾਰੇ ਐਸਐਚਓ ਇੰਚਾਰਜ ਯੂਨਿਟ, ਚੌਕੀ ਇੰਚਾਰਜ, ਸੀਆਈਏ ਇੰਚਾਰਜ ਸਾਰੇ ਇਹਦੇ ਵਿੱਚ ਇਨਵੋਲਵ ਹੈਗੇ ਤੇ ਲਗਭਗ ਤੀਹ ਤੋਂ ਚਾਲੀ ਘਰਾਂ ਦੀ ਜਿਹੜੀ ਹੈ ਤਲਾਸ਼ੀ ਲਿੱਤੀ ਗਈ ਹੈ ਹੁਣ ਤੱਕ।
ਕਿਸੇ ਨੂੰ ਗ੍ਰਿਫਤਾਰ ਵੀ ਕੀਤਾ ਜੀ?
ਹਾਂਜੀ, ਇਹਦੇ ਵਿੱਚ ਅਸੀਂ ਐਫ ਆਈ ਆਰ ਜਿਹੜੀ ਹੈ ਉਹ ਜਿੱਥੇ ਜੋ ਬਰਾਮਦਗੀ ਹੋਈ ਹੈ, ਉਸ ਮੁਤਾਬਿਕ ਅਸੀਂ ਰਜਿਸਟਰ ਕਰ ਰਹੇ ਹਾਂ। ਉਹ ਸਾਰਾ ਕਨਕਲੂਡ ਹੋਣ ਤੋਂ ਬਾਅਦ ਅਸੀਂ ਡਿਟੇਲ ਤੁਹਾਨੂੰ ਕੰਬਾਈਨ ਦੱਸ ਦੇਵਾਂਗੇ।
ਸਰ, ਨਸ਼ੇ ਤੇ ਰੋਕ ਲਾਉਣ ਲਈ ਪੁਲਿਸ ਲਗਾਤਾਰ Caso Operation ਕਰ ਰਹੀ ਹੈ। ਇਹਨਾਂ ਕਾਸੋ ਆਪਰੇਸ਼ਨਾਂ ਦੇ ਦੌਰਾਨ ਕੁਝ ਮਿਲਦਾ ਹੈ, ਕੋਈ ਫਾਇਦਾ ਹੁੰਦਾ ਜੀ ਇਹਨਾਂ ਦਾ?
ਹਾਂਜੀ ਬਿਲਕੁਲ, ਜਿਵੇਂ ਅੱਜ ਵੀ ਸਾਨੂੰ ਇੱਕ ਸਫਲਤਾ ਹੱਥ ਲੱਗੀ ਹੈ Caso Operation ਦੇ ਵਿੱਚ, ਉਹਦੀ ਵੀ ਜਿਹੜੀ ਬਣਦੀ ਕਾਰਵਾਈ ਹੈ ਉਹ ਚੱਲ ਰਹੀ ਹੈ ਤੇ ਕਮਰਸ਼ੀਅਲ ਰਿਕਵਰੀਆਂ ਵੀ ਪਹਿਲਾਂ Caso Operation ਦੇ ਦੌਰਾਨ ਸਾਡੀ ਹੋਈ ਹੈ। ਕੱਲ ਵੀ ਸਾਡੀ ਇੱਕ ਟਾਰਗੇਟਡ ਰੇਡ ਦੇ ਦੌਰਾਨ ਇਨਫੋਰਮੇਸ਼ਨ ਬੇਸਡ ਦੋ ਸੌ ਪੰਜਾਹ ਗ੍ਰਾਮ ਹੈਰੋਇਨ ਦੀ ਰਿਕਵਰੀ ਕੱਲ ਹੋਈ ਸੀ, ਜਿਹਦੇ ਵਿੱਚ ਦੂਜੇ ਜ਼ਿਲ੍ਹੇ ਤੋਂ ਬੰਦੇ ਆ ਕੇ ਇੱਥੇ ਸਪਲਾਈ ਕਰਦੇ ਸੀ ਤੇ ਜਿਹੜੇ ਸਸਪੈਕਟਸ ਹੁੰਦੇ ਨੇ ਉਹਨਾਂ ਨੂੰ ਕਾਫੀ ਇਹਦਾ ਜਿਹੜਾ ਹੈ ਡਰ ਹੁੰਦਾ ਹੈ ਪੁਲਿਸ ਦੀ ਰੇਡ ਦਾ ਵੀ ਪੁਲਿਸ ਕਦੇ ਵੀ ਆ ਕੇ ਇੱਥੇ ਛਾਪਾਮਾਰੀ ਕਰ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਵਿੱਚ ਵੀ ਕੌਨਫੀਡੈਂਸ ਵੱਧਦਾ ਹੈ ਕਿ ਬਈ ਪੁਲਿਸ ਜਿਹੜੀ ਹੈ ਲਗਾਤਾਰ ਨਸ਼ੇ ਦੇ ਖਿਲਾਫ ਅਭਿਆਨ ਚਲਾ ਰਹੀ ਹੈ।
Caso Operation ਤੋਂ ਬਾਅਦ ਸਰ ਦੁਬਾਰਾ ਵੈਸੇ ਹੀ ਰੈਗੂਲਰ ਚੈਕਿੰਗ ਚੱਲਦੀ ਰਹਿੰਦੀ ਹੈ?
Caso Operation ਤੋਂ ਇਲਾਵਾ ਜਿਹੜੀ ਇਨਫੋਰਮੇਸ਼ਨ ਬੇਸਡ ਆਪਰੇਸ਼ਨਸ ਨੇ ਉਹ ਸਾਡੇ ਰੈਗੂਲਰ ਚੱਲਦੇ ਰਹਿੰਦੇ ਹੈ। ਜਿਵੇਂ ਡੇਲੀ ਤੁਸੀਂ ਵੇਖਦੇ ਹੋ, ਡੇਲੀ ਮੋਗੇ ਦੇ ਵਿੱਚ ਐਫ ਆਈ ਆਰ ਜਿਹੜੀ ਐਨ ਡੀ ਪੀ ਐਸ ਦੇ ਖਿਲਾਫ ਲਗਾਤਾਰ ਰਜਿਸਟਰ ਹੋ ਰਹੀ ਹੈ। ਸਾਡੇ ਕੋਲ ਇਨਫੋਰਮੇਸ਼ਨ ਵੀ ਕਾਫੀ ਸਾਰੇ ਸੋਰਸਸ ਤੋਂ ਆਉਂਦੀ ਹੈ, ਜਿਵੇਂ ਸੇਫ ਪੰਜਾਬ ਪੋਰਟਲ ਹੈ, ਉਹਦੇ ਥਰੂ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਪਬਲਿਕ ਦੇ ਵੱਲੋਂ ਜਿਹੜੀ ਕੰਪਲੇਂਟ ਆਉਂਦੀ ਹੈ, ਅਨੋਨਿਮਸ ਕੰਪਲੇਂਟਸ, ਉਹਨਾਂ ਤੇ ਵੀ ਅਸੀਂ ਬਣਦੀ ਕਾਰਵਾਈ ਲਗਾਤਾਰ ਕਰ ਰਹੇ ਹਾਂ ਤੇ ਇਹਦਾ ਕਾਫੀ ਜਿਹੜਾ ਹੈ ਓਵਰਆਲ ਇੰਪੈਕਟ ਪੋਜ਼ਿਟਿਵ ਹੀ ਜਾਂਦਾ ਹੈ ਜੀ।
ਸਰ, ਲਗਾਤਾਰ ਕਾਸੋ ਕੀਤਾ ਜਾ ਰਿਹਾ, ਫਿਰ ਵੀ ਜਿਹੜੇ ਨੌਜਵਾਨ ਸੜਕਾਂ ਤੇ ਡਿੱਗੇ ਪਏ ਮਿਲਦੇ ਆ, ਲੱਗਦਾ ਨਹੀਂ ਕਿ ਗਰਾਊਂਡ ਜ਼ੀਰੋ ਤੇ ਚਿੱਟਾ ਫਿਰ ਉਹੀ ਰਫਤਾਰ ਨਾਲ ਚੱਲ ਰਿਹਾ?
ਵੇਖੋ,
ਚੋਰੀਆਂ ਚਕਾਰੀਆਂ ਸਰ ਕਿੰਨੀਆਂ ਵੱਧ ਰਹੀਆਂ, ਕਿਸ ਤੇ ਕਰਕੇ?
ਜ- ਜਿਹੜੇ ਐਡਿਕਟਸ ਨੇ, ਉਹਨਾਂ ਨੂੰ ਕੰਟੀਨਿਊਅਸਲੀ ਅਸੀਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਮ੍ਹਾਂ ਕਰਾ ਰਹੇ ਹਾਂ। ਉਹਨਾਂ ਦੀ ਓਟ ਸੈਂਟਰ ਦੇ ਵਿੱਚ ਵੀ ਉਹਨਾਂ ਦੇ ਕਾਰਡਸ ਬਣਵਾ ਰਹੇ ਹਾਂ, ਨਵੇਂ ਕਾਰਡਸ ਵੀ ਬਣਵਾਏ ਗਏ ਹੈ, ਤਾਂ ਕਿ ਜਿਹੜੀ ਬਿਊਪਰੇਨੋਰਫਿਨ ਟੇਬਲੇਟਸ ਹੈ, ਉਹ ਅਸਿਸਟਡ ਇੱਕ ਤਰ੍ਹਾਂ ਦੇ ਉਹ ਡੀ ਐਡਿਕਟ ਹੋ ਜਾਣ। ਉਸ ਤੋਂ ਇਲਾਵਾ ਜਿਹੜੇ ਵੀ ਸਾਨੂੰ ਕੰਪਲੇਂਟਸ ਆਉਂਦੀ ਹੈ ਜਾਂ ਜਿੱਥੋਂ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਜਿੱਥੇ ਐਡਿਕਟਸ ਨੇ, ਉਹਨਾਂ ਨੂੰ ਅਸੀਂ ਆਪ ਰੀਚ ਆਊਟ ਕਰਕੇ ਡੀ ਐਡਿਕਸ਼ਨ ਸੈਂਟਰ 'ਚ ਭੇਜ ਰਹੇ ਹਾਂ। ਬਾਕੀ ਇਸ ਤੋਂ ਇਲਾਵਾ ਜਿਹੜਾ ਅਹ, ਸੜਕਾਂ ਦੇ ਉੱਤੇ ਤੁਸੀਂ ਆ ਗੱਲ ਕਰ ਰਹੇ ਹੋ, ਇਹਦੇ ਵਿੱਚ ਜਿਹੜੇ ਵੀ ਸਾਡੇ ਧਿਆਨ 'ਚ ਆਈ ਹੈ ਗੱਲ, ਉਹਨਾਂ ਸਾਰੇ ਨੌਜਵਾਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਹੈ। ਉਹਨਾਂ ਦੀ ਫੈਮਿਲੀ ਨੂੰ ਅਸੀਂ ਅਪਰੋਚ ਕੀਤਾ ਹੈ ਤੇ ਉਹਨਾਂ ਦਾ ਹੁਣ ਇਲਾਜ ਉੱਥੇ ਚੱਲ ਰਿਹਾ ਹੈ।
ਸਰ, ਇੱਕ ਲੇਡੀਜ਼ ਨੂੰ ਹੁਣ
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤੇ ਨਸ਼ਾ ਮੁਕਤ ਪੰਜਾਬ ਮੁਹਿੰਮ ਚਲਾਈ ਗਈ ਹੈ। ਉਹਦੇ ਤਹਿਤ ਅੱਜ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤੇ ਪੰਜਾਬ ਪੁਲਿਸ ਵੱਲੋਂ ਸਟੇਟ ਵਾਈਡ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ Caso Operation ਚਲਾਇਆ ਗਿਆ ਹੈ। ਉਹਦੇ ਤਹਿਤ ਹੀ ਮੋਗਾ ਦੇ ਵਿੱਚ ਵੀ ਆਪਣੇ ਸਿਟੀ ਮੋਗਾ ਤੇ ਧਰਮਕੋਟ ਸਬ ਡਿਵੀਜ਼ਨ ਦੇ ਵਿੱਚ ਟਾਰਗੇਟਡ ਰੇਡਸ ਕੀਤੀਆਂ ਗਈਆਂ ਨੇ ਤੇ ਉਸ ਤੋਂ ਇਲਾਵਾ ਜਿਹੜੇ ਹੌਟਸਪੌਟਸ ਹੈਗੇ, ਉੱਥੇ Caso Operation ਵੀ ਕੀਤਾ ਗਿਆ ਹੈ। ਇਹਦੇ ਤਹਿਤ ਜਿਹੜੇ ਸ਼ੱਕੀ ਘਰ ਨੇ, ਜਿੱਥੇ ਦੀ ਪਹਿਲਾਂ ਸਾਡੇ ਕੋਲ ਇਨਫੋਰਮੇਸ਼ਨ ਹੈਗੀ, ਸਾਡੇ ਕੋਲ ਸਾਰੀ ਲਿਸਟਾਂ ਬਣੀਆਂ ਹੋਈਆਂ ਹੈ, ਉਹਨਾਂ ਨੂੰ ਅਸੀਂ ਚੈੱਕ ਕੀਤਾ ਹੈ ਤੇ ਇਹਦੇ ਵਿੱਚ ਜਿਹੜੀ ਵੀ ਗੱਲ ਸਾਹਮਣੇ ਆਈ ਹੈ, ਜੋ ਵੀ ਬਣਦੀ ਕਾਰਵਾਈ ਹੈ, ਉਹਦੀ ਸਾਰੀ ਡਿਟੇਲ ਜਿਹੜੀ ਹੈ ਉਹ ਤੁਹਾਨੂੰ ਆ ਸਾਰਾ ਕਨਕਲੂਡ ਹੋਣ ਤੋਂ ਬਾਅਦ ਅਸੀਂ ਦੱਸ ਦੇਵਾਂਗੇ।
ਸਰ, ਕਿੰਨੇ ਕੁ ਘਰਾਂ ਦੀ ਤਲਾਸ਼ੀ ਲਿੱਤੀ ਗਈ ਹੈ, ਕਿੰਨੀ ਫੋਰਸ ਇਸ ਆਪਰੇਸ਼ਨ ਦੇ ਵਿੱਚ ਸੀਗੀ?
ਟੋਟਲ ਦੋਨੇ ਸਬ ਡਿਵੀਜ਼ਨਾਂ ਦੇ ਵਿੱਚ ਦੋ ਸੌ ਦੇ ਕਰੀਬ ਫੋਰਸ ਇਹਦੇ ਵਿੱਚ ਇਨਵੋਲਵ ਹੈਗੀ ਹੈ। ਮੋਗਾ ਪੁਲਿਸ ਦੇ ਵਿੱਚ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਸਿਟੀ, ਡੀਐਸਪੀ ਧਰਮਕੋਟ, ਇਸ ਤੋਂ ਇਲਾਵਾ ਹੋਰ ਵੀ ਜੀਓਜ਼ ਤੇ ਸਾਰੇ ਐਸਐਚਓ ਇੰਚਾਰਜ ਯੂਨਿਟ, ਚੌਕੀ ਇੰਚਾਰਜ, ਸੀਆਈਏ ਇੰਚਾਰਜ ਸਾਰੇ ਇਹਦੇ ਵਿੱਚ ਇਨਵੋਲਵ ਹੈਗੇ ਤੇ ਲਗਭਗ ਤੀਹ ਤੋਂ ਚਾਲੀ ਘਰਾਂ ਦੀ ਜਿਹੜੀ ਹੈ ਤਲਾਸ਼ੀ ਲਿ- ਲਿੱਤੀ ਗਈ ਹੈ ਹੁਣ ਤੱਕ।
ਕਿਸੇ ਨੂੰ ਗ੍ਰਿਫਤਾਰ ਵੀ ਕੀਤਾ ਜੀ?
ਹਾਂਜੀ, ਇਹਦੇ ਵਿੱਚ ਅਸੀਂ ਐਫ ਆਈ ਆਰ ਜਿਹੜੀ ਹੈ ਉਹ ਜਿੱਥੇ ਜੋ ਬਰਾਮਦਗੀ ਹੋਈ ਹੈ, ਉਸ ਮੁਤਾਬਿਕ ਅਸੀਂ ਰਜਿਸਟਰ ਕਰ ਰਹੇ ਹਾਂ। ਉਹ ਸਾਰਾ ਕੰਕਲੂਡ ਹੋਣ ਤੋਂ ਬਾਅਦ ਅਸੀਂ ਡਿਟੇਲ ਤੁਹਾਨੂੰ ਕੰਬਾਈਨ ਦੱਸ ਦੇਵਾਂਗੇ।
ਸਰ, ਨਸ਼ੇ ਤੇ ਰੋਕ ਲਾਉਣ ਲਈ ਪੁਲਿਸ ਲਗਾਤਾਰ Caso Operation ਕਰ ਰਹੀ ਹੈ। ਇਹਨਾਂ ਕਾਸੋ ਆਪਰੇਸ਼ਨਾਂ ਦੇ ਦੌਰਾਨ ਕੁਝ ਮਿਲਦਾ ਹੈ, ਕੋਈ ਫਾਇਦਾ ਹੁੰਦਾ ਜੀ ਇਹਨਾਂ ਦਾ?
ਹਾਂਜੀ, ਬਿਲਕੁਲ। ਜਿਵੇਂ ਅੱਜ ਵੀ ਸਾਨੂੰ ਇੱਕ ਸਫਲਤਾ ਹੱਥ ਲੱਗੀ ਹੈ Caso Operation ਦੇ ਵਿੱਚ, ਉਹਦੀ ਵੀ ਜਿਹੜੀ ਬਣਦੀ ਕਾਰਵਾਈ ਹੈ ਉਹ ਚੱਲ ਰਹੀ ਹੈ ਤੇ ਕਮਰਸ਼ੀਅਲ ਰਿਕਵਰੀਆਂ ਵੀ ਪਹਿਲਾਂ Caso Operation ਦੇ ਦੌਰਾਨ ਸਾਡੀ ਹੋਈ ਹੈ। ਕੱਲ ਵੀ ਸਾਡੀ ਇੱਕ ਟਾਰਗੇਟਡ ਰੇਡ ਦੇ ਦੌਰਾਨ ਇਨਫੋਰਮੇਸ਼ਨ ਬੇਸਡ ਦੋ ਸੌ ਪੰਜਾਹ ਗ੍ਰਾਮ ਹੈਰੋਇਨ ਦੀ ਰਿਕਵਰੀ ਕੱਲ ਹੋਈ ਸੀ, ਜਿਹਦੇ ਵਿੱਚ ਦੂਜੇ ਜ਼ਿਲ੍ਹੇ ਤੋਂ ਬੰਦੇ ਆ ਕੇ ਇੱਥੇ ਸਪਲਾਈ ਕਰਦੇ ਸੀ ਤੇ ਜਿਹੜੇ ਸਸਪੈਕਟਸ ਹੁੰਦੇ ਨੇ, ਉਹਨਾਂ ਨੂੰ ਕਾਫੀ ਇਹਦਾ ਜਿਹੜਾ ਹੈ ਡਰ ਹੁੰਦਾ ਹੈ ਪੁਲਿਸ ਦੀ ਰੇਡ ਦਾ ਵੀ ਪੁਲਿਸ ਕਦੇ ਵੀ ਆ ਕੇ ਇੱਥੇ ਛਾਪਾਮਾਰੀ ਕਰ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਵਿੱਚ ਵੀ ਕੌਨਫੀਡੈਂਸ ਵੱਧਦਾ ਹੈ ਕਿ ਬਈ ਪੁਲਿਸ ਜ- ਜਿਹੜੀ ਹੈ ਲਗਾਤਾਰ ਨਸ਼ੇ ਦੇ ਖਿਲਾਫ ਅਭਿਆਨ ਚਲਾ ਰਹੀ ਹੈ।
Caso Operation ਤੋਂ ਬਾਅਦ ਸਰ ਦੁਬਾਰਾ ਵੈਸੇ ਵੀ ਰੈਗੂਲਰ ਚੈਕਿੰਗ ਚੱਲਦੀ ਰਹਿੰਦੀ ਹੈ?
Caso Operation ਤੋਂ ਇਲਾਵਾ ਇਲਾਵਾ ਜਿਹੜੀ ਇਨਫੋਰਮੇਸ਼ਨ ਬੇਸਡ ਆਪਰੇਸ਼ਨਸ ਨੇ, ਉਹ ਸਾਡੇ ਰੈਗੂਲਰ ਚੱਲਦੇ ਰਹਿੰਦੇ ਹੈ। ਜਿਵੇਂ ਡੇਲੀ ਤੁਸੀਂ ਵੇਖਦੇ ਹੋ, ਡੇਲੀ ਮੋਗੇ ਦੇ ਵਿੱਚ ਐਫ ਆਈ ਆਰ ਜਿਹੜੀ ਐਨ ਡੀ ਪੀ ਐਸ ਦੇ ਖਿਲਾਫ ਲਗਾਤਾਰ ਰਜਿਸਟਰ ਹੋ ਰਹੀ ਹੈ। ਸਾਡੇ ਕੋਲ ਇਨਫੋਰਮੇਸ਼ਨ ਵੀ ਕਾਫੀ ਸਾਰੇ ਸੋਰਸਸ ਤੋਂ ਆਉਂਦੀ ਹੈ, ਜਿਵੇਂ ਸੇਫ ਪੰਜਾਬ ਪੋਰਟਲ ਹੈ, ਉਹਦੇ ਥਰੂ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਪਬਲਿਕ ਦੇ ਵੱਲੋਂ ਜਿਹੜੀ ਕੰਪਲੇਂਟ ਆਉਂਦੀ ਹੈ, ਅਨੋਨਿਮਸ ਕੰਪਲੇਂਟਸ, ਉਹਨਾਂ ਤੇ ਵੀ ਅਸੀਂ ਬਣਦੀ ਕਾਰਵਾਈ ਲਗਾਤਾਰ ਕਰ ਰਹੇ ਹਾਂ।
ਤੇ ਇਹਦਾ ਕਾਫੀ ਜਿਹੜਾ ਹੈ ਓਵਰਆਲ ਇੰਪੈਕਟ ਪੋਜ਼ਿਟਿਵ ਹੀ ਜਾਂਦਾ ਹੈ ਜੀ।
ਸਰ, ਲਗਾਤਾਰ ਕਾਸੋ ਕੀਤਾ ਜਾ ਰਿਹਾ, ਫਿਰ ਵੀ ਜਿਹੜੇ ਨੌਜਵਾਨ ਸੜਕਾਂ ਤੇ ਡਿੱਗੇ ਪਏ ਮਿਲਦੇ ਆ, ਲੱਗਦਾ ਨਹੀਂ ਕਿ ਗਰਾਊਂਡ ਜ਼ੀਰੋ ਤੇ ਚਿੱਟਾ ਫਿਰ ਉਹੀ ਰਫ਼ਤਾਰ ਨਾਲ ਚੱਲ ਰਿਹਾ?
ਵੇਖੋ,
ਚੋਰੀਆਂ ਚਕਾਰੀਆਂ ਸਰ ਕਿੰਨੀਆਂ ਵੱਧ ਰਹੀਆਂ ਚਿੱਟੇ ਕਰਕੇ?
ਜਿਹੜੇ ਐਡਿਕਟਸ ਨੇ ਉਹਨਾਂ ਨੂੰ ਕੰਟੀਨਿਊਅਸਲੀ ਅਸੀਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਮ੍ਹਾਂ ਕਰਾ ਰਹੇ ਹਾਂ। ਉਹਨਾਂ ਦੀ ਓਟ ਸੈਂਟਰ ਦੇ ਵਿੱਚ ਵੀ ਉਹਨਾਂ ਦੇ ਕਾਰਡਸ ਬਣਵਾ ਰਹੇ ਹਾਂ, ਨਵੇਂ ਕਾਰਡਸ ਵੀ ਬਣਵਾਏ ਗਏ ਹੈ ਤਾਂ ਕਿ ਜਿਹੜੀ ਬਿਊਪਰੇਨੋਰਫਿਨ ਟੇਬਲੇਟਸ ਹੈ ਉਹ ਅਸਿਸਟਡ ਇੱਕ ਤਰ੍ਹਾਂ ਦੇ ਉਹ ਡੀ ਐਡਿਕਟ ਹੋ ਜਾਣ। ਉਸ ਤੋਂ ਇਲਾਵਾ ਜਿਹੜੇ ਵੀ ਸਾਨੂੰ ਕੰਪਲੇਂਟਸ ਆਉਂਦੀ ਹੈ ਜਾਂ ਜਿੱਥੋਂ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਜਿੱਥੇ ਐਡਿਕਟਸ ਨੇ, ਉਹਨਾਂ ਨੂੰ ਅਸੀਂ ਆਪ ਰੀਚ ਆਊਟ ਕਰਕੇ ਡੀ ਐਡਿਕਸ਼ਨ ਸੈਂਟਰ 'ਚ ਭੇਜ ਰਹੇ ਹਾਂ। ਬਾਕੀ ਇਸ ਤੋਂ ਇਲਾਵਾ ਜਿਹੜਾ ਸੜਕਾਂ ਦੇ ਉੱਤੇ ਤੁਸੀਂ ਆ ਗੱਲ ਕਰ ਰਹੇ ਹੋ, ਇਹਦੇ ਵਿੱਚ ਜਿਹੜੇ ਵੀ ਸਾਡੇ ਧਿਆਨ 'ਚ ਆਈ ਹੈ ਗੱਲ, ਉਹਨਾਂ ਸਾਰੇ ਨੌਜਵਾਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਹੈ, ਉਹਨਾਂ ਦੀ ਫੈਮਿਲੀ ਨੂੰ ਅਸੀਂ ਅਪਰੋਚ ਕੀਤਾ ਹੈ ਤੇ ਉਹਨਾਂ ਦਾ ਹੁਣ ਇਲਾਜ ਉੱਥੇ ਚੱਲ ਰਿਹਾ ਹੈ।
ਸਰ, ਇੱਕ ਲੇਡੀਜ਼ ਨੂੰ ਹੁਣ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤੇ ਨਸ਼ਾ ਮੁਕਤ ਪੰਜਾਬ ਮੁਹਿੰਮ ਚਲਾਈ ਗਈ ਹੈ। ਉਹਦੇ ਤਹਿਤ ਅੱਜ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤੇ ਪੰਜਾਬ ਪੁਲਿਸ ਵੱਲੋਂ ਸਟੇਟ ਵਾਈਡ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ Caso Operation ਚਲਾਇਆ ਗਿਆ ਹੈ। ਉਹਦੇ ਤਹਿਤ ਹੀ Moga ਦੇ ਵਿੱਚ ਵੀ ਆਪਣੇ ਸਿਟੀ Moga ਤੇ ਧਰਮਕੋਟ ਸਬ ਡਿਵੀਜ਼ਨ ਦੇ ਵਿੱਚ ਟਾਰਗੇਟਡ ਰੇਡਸ ਕੀਤੀਆਂ ਗਈਆਂ ਨੇ ਤੇ ਉਸ ਤੋਂ ਇਲਾਵਾ ਜਿਹੜੇ ਹੌਟਸਪੌਟਸ ਹੈਗੇ ਉੱਥੇ Caso Operation ਵੀ ਕੀਤਾ ਗਿਆ ਹੈ। ਇਹਦੇ ਤਹਿਤ ਜਿਹੜੇ ਸ਼ੱਕੀ ਘਰ ਨੇ, ਜਿੱਥੇ ਦੀ ਪਹਿਲਾਂ ਸਾਡੇ ਕੋਲ ਇਨਫੋਰਮੇਸ਼ਨ ਹੈਗੀ, ਸਾਡੇ ਕੋਲ ਸਾਰੀ ਲਿਸਟਾਂ ਬਣੀਆਂ ਹੋਈਆਂ ਹੈ, ਉਹਨਾਂ ਨੂੰ ਅਸੀਂ ਚੈੱਕ ਕੀਤਾ ਹੈ ਤੇ ਇਹਦੇ ਵਿੱਚ ਜਿਹੜੀ ਵੀ ਗੱਲ ਸਾਹਮਣੇ ਆਈ ਹੈ, ਜੋ ਵੀ ਬਣਦੀ ਕਾਰਵਾਈ ਹੈ, ਉਹਦੀ ਸਾਰੀ ਡਿਟੇਲ ਜਿਹੜੀ ਹੈ ਉਹ ਤੁਹਾਨੂੰ ਆ ਸਾਰਾ ਕਨਕਲੂਡ ਹੋਣ ਤੋਂ ਬਾਅਦ ਅਸੀਂ ਦੱਸ ਦੇਵਾਂਗੇ।
ਸਰ, ਕਿੰਨੇ ਕੁ ਘਰਾਂ ਦੀ ਤਲਾਸ਼ੀ ਲਿੱਤੀ ਗਈ ਹੈ, ਕਿੰਨੀ ਫੋਰਸ ਇਸ ਆਪਰੇਸ਼ਨ ਦੇ ਵਿੱਚ ਸੀਗੀ?
ਟੋਟਲ ਦੋਨੇ ਸਬ ਡਿਵੀਜ਼ਨਾਂ ਦੇ ਵਿੱਚ ਦੋ ਸੌ ਦੇ ਕਰੀਬ ਫੋਰਸ ਇਹਦੇ ਵਿੱਚ ਇਨਵੋਲਵ ਹੈਗੀ ਹੈ। Moga ਪੁਲਿਸ ਦੇ ਵਿੱਚ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਸਿਟੀ, ਡੀਐਸਪੀ ਧਰਮਕੋਟ, ਇਸ ਤੋਂ ਇਲਾਵਾ ਹੋਰ ਵੀ ਜੀਓਜ਼ ਤੇ ਸਾਰੇ ਐਸਐਚਓ ਇੰਚਾਰਜ ਯੂਨਿਟ, ਚੌਕੀ ਇੰਚਾਰਜ, ਸੀਆਈ ਇੰਚਾਰਜ ਸਾਰੇ ਇਹਦੇ ਵਿੱਚ ਇਨਵੋਲਵ ਹੈਗੇ ਤੇ ਲਗਭਗ ਤੀਹ ਤੋਂ ਚਾਲੀ ਘਰਾਂ ਦੀ ਜਿਹੜੀ ਹੈ ਤਲਾਸ਼ੀ ਲਿੱਤੀ ਗਈ ਹੈ ਹੁਣ ਤੱਕ।
ਕਿਸੇ ਨੂੰ ਗ੍ਰਿਫਤਾਰ ਵੀ ਕੀਤਾ ਜੀ?
ਹਾਂਜੀ, ਇਹਦੇ ਵਿੱਚ ਅਸੀਂ ਐਫ ਆਈ ਆਰ ਜਿਹੜੀ ਹੈ ਉਹ ਜਿੱਥੇ ਜੋ ਬਰਾਮਦਗੀ ਹੋਈ ਹੈ ਉਸ ਮੁਤਾਬਿਕ ਅਸੀਂ ਰਜਿਸਟਰ ਕਰ ਰਹੇ ਹਾਂ। ਉਹ ਸਾਰਾ ਕਨਕਲੂਡ ਹੋਣ ਤੋਂ ਬਾਅਦ ਅਸੀਂ ਡਿਟੇਲ ਤੁਹਾਨੂੰ ਕੰਬਾਈਨ ਦੱਸ ਦੇਵਾਂਗੇ।
ਸਰ, ਨਸ਼ੇ ਤੇ ਰੋਕ ਲਾਉਣ ਲਈ ਪੁਲਿਸ ਲਗਾਤਾਰ Caso Operation ਕਰ ਰਹੀ ਹੈ, ਇਹਨਾਂ ਕਾਸੋ ਆਪਰੇਸ਼ਨਾਂ ਦੇ ਦੌਰਾਨ ਕੁਝ ਮਿਲਦਾ ਹੈ, ਕੋਈ ਫਾਇਦਾ ਹੁੰਦਾ ਜੀ ਇਹਨਾਂ ਦਾ?
ਹਾਂਜੀ ਬਿਲਕੁਲ, ਜਿਵੇਂ ਅੱਜ ਵੀ ਸਾਨੂੰ ਇੱਕ ਸਫਲਤਾ ਹੱਥ ਲੱਗੀ ਹੈ Caso Operation ਦੇ ਵਿੱਚ, ਉਹਦੀ ਵੀ ਜਿਹੜੀ ਬਣਦੀ ਕਾਰਵਾਈ ਹੈ ਉਹ ਚੱਲ ਰਹੀ ਹੈ ਤੇ ਕਮਰਸ਼ੀਅਲ ਰਿਕਵਰੀਆਂ ਵੀ ਪਹਿਲਾਂ Caso Operation ਦੇ ਦੌਰਾਨ ਸਾਡੀ ਹੋਈ ਹੈ। ਕੱਲ੍ਹ ਵੀ ਸਾਡੀ ਇੱਕ ਟਾਰਗੇਟਡ ਰੇਡ ਦੇ ਦੌਰਾਨ ਇਨਫੋਰਮੇਸ਼ਨ ਬੇਸਡ ਦੋ ਸੌ ਪੰਜਾਹ ਗ੍ਰਾਮ ਹੈਰੋਇਨ ਦੀ ਰਿਕਵਰੀ ਕੱਲ੍ਹ ਹੋਈ ਸੀ, ਜਿਹਦੇ ਵਿੱਚ ਦੂਜੇ ਜ਼ਿਲ੍ਹੇ ਤੋਂ ਬੰਦੇ ਆ ਕੇ ਇੱਥੇ ਸਪਲਾਈ ਕਰਦੇ ਸੀ ਤੇ ਜਿਹੜੇ ਸਸਪੈਕਟਸ ਹੁੰਦੇ ਨੇ ਉਹਨਾਂ ਨੂੰ ਕਾਫੀ ਇਹਦਾ ਜਿਹੜਾ ਹੈ ਡਰ ਹੁੰਦਾ ਹੈ ਪੁਲਿਸ ਦੀ ਰੇਡ ਦਾ ਵੀ ਪੁਲਿਸ ਕਦੇ ਵੀ ਆ ਕੇ ਇੱਥੇ ਛਾਪਾਮਾਰੀ ਕਰ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਵਿੱਚ ਵੀ ਕੌਨਫੀਡੈਂਸ ਵੱਧਦਾ ਹੈ ਕਿ ਬਈ ਪੁਲਿਸ ਜਿਹੜੀ ਹੈ ਲਗਾਤਾਰ ਨਸ਼ੇ ਦੇ ਖਿਲਾਫ ਅਭਿਆਨ ਚਲਾ ਰਹੀ ਹੈ।
Caso Operation ਤੋਂ ਬਾਅਦ ਸਰ ਦੁਬਾਰਾ ਵੈਸੇ ਵੀ ਰੈਗੂਲਰ ਚੈਕਿੰਗ ਚੱਲਦੀ ਰਹਿੰਦੀ ਹੈ?
Caso Operation ਤੋਂ ਇਲਾਵਾ ਜਿਹੜੀ ਇਨਫੋਰਮੇਸ਼ਨ ਬੇਸਡ ਆਪਰੇਸ਼ਨਸ ਨੇ ਉਹ ਸਾਡੇ ਰੈਗੂਲਰ ਚੱਲਦੇ ਰਹਿੰਦੇ ਹੈ। ਜਿਵੇਂ ਡੇਲੀ ਤੁਸੀਂ ਵੇਖਦੇ ਹੋ, ਡੇਲੀ ਮੋਗੇ ਦੇ ਵਿੱਚ ਐਫ ਆਈ ਆਰ ਜਿਹੜੀ ਐਨ ਡੀ ਪੀ ਐਸ ਦੇ ਖਿਲਾਫ ਲਗਾਤਾਰ ਰਜਿਸਟਰ ਹੋ ਰਹੀ ਹੈ ਸਾਡੇ ਕੋਲ ਇਨਫੋਰਮੇਸ਼ਨ ਵੀ ਕਾਫੀ ਸਾਰੇ ਸੋਰਸਸ ਤੋਂ ਆਉਂਦੀ ਹੈ, ਜਿਵੇਂ ਸੇਫ ਪੰਜਾਬ ਪੋਰਟਲ ਹੈ, ਉਹਦੇ ਥਰੂ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਪਬਲਿਕ ਦੇ ਵੱਲੋਂ ਜਿਹੜੀ ਕੰਪਲੇਂਟ ਆਉਂਦੀ ਹੈ, ਅਨੋਨਿਮਸ ਕੰਪਲੇਂਟਸ, ਉਹਨਾਂ ਤੇ ਵੀ ਅਸੀਂ ਬਣਦੀ ਕਾਰਵਾਈ ਲਗਾਤਾਰ ਕਰ ਰਹੇ ਹਾਂ ਤੇ ਇਹਦਾ ਕਾਫੀ ਜਿਹੜਾ ਹੈ ਓਵਰਆਲ ਇੰਪੈਕਟ ਪੋਜ਼ਿਟਿਵ ਹੀ ਜਾਂਦਾ ਹੈ ਜੀ।
ਸਰ, ਲਗਾਤਾਰ ਕਾਸੋ ਕੀਤਾ ਜਾ ਰਿਹਾ, ਫਿਰ ਵੀ ਜਿਹੜੇ ਨੌਜਵਾਨ ਸੜਕਾਂ ਤੇ ਡਿੱਗੇ ਪਏ ਮਿਲਦੇ ਆ, ਲੱਗਦਾ ਨਹੀਂ ਕਿ ਗਰਾਊਂਡ ਜ਼ੀਰੋ ਤੇ ਚਿੱਟਾ ਫਿਰ ਉਹੀ ਰਫ਼ਤਾਰ ਨਾਲ ਚੱਲ ਰਿਹਾ?
ਵੇਖੋ,
ਚੋਰੀਆਂ ਚਕਾਰੀਆਂ ਸਰ ਕਿੰਨੀਆਂ ਵੱਧ ਰਹੀਆਂ ਚਿੱਟੇ ਕਰਕੇ?
ਜਿਹੜੇ ਐਡਿਕਟਸ ਨੇ ਉਹਨਾਂ ਨੂੰ ਕੰਟੀਨਿਊਅਸਲੀ ਅਸੀਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਮ੍ਹਾਂ ਕਰਾ ਰਹੇ ਹਾਂ। ਉਹਨਾਂ ਦੀ ਓਟ ਸੈਂਟਰ ਦੇ ਵਿੱਚ ਵੀ ਉਹਨਾਂ ਦੇ ਕਾਰਡਸ ਬਣਵਾ ਰਹੇ ਹਾਂ, ਨਵੇਂ ਕਾਰਡਸ ਵੀ ਬਣਵਾਏ ਗਏ ਹੈ ਤਾਂ ਕਿ ਜਿਹੜੀ ਬਿਊਪਰੇਨੋਰਫਿਨ ਟੇਬਲੇਟਸ ਹੈ ਉਹ ਅਸਿਸਟਡ ਇੱਕ ਤਰ੍ਹਾਂ ਦੇ ਉਹ ਡੀ ਐਡਿਕਟ ਹੋ ਜਾਣ। ਉਸ ਤੋਂ ਇਲਾਵਾ ਜਿਹੜੇ ਵੀ ਸਾਨੂੰ ਕੰਪਲੇਂਟਸ ਆਉਂਦੀ ਹੈ ਜਾਂ ਜਿੱਥੋਂ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਜਿੱਥੇ ਐਡਿਕਟਸ ਨੇ, ਉਹਨਾਂ ਨੂੰ ਅਸੀਂ ਆਪ ਰੀਚ ਆਊਟ ਕਰਕੇ ਡੀ ਐਡਿਕਸ਼ਨ ਸੈਂਟਰ 'ਚ ਭੇਜ ਰਹੇ ਹਾਂ। ਬਾਕੀ ਇਸ ਤੋਂ ਇਲਾਵਾ ਜਿਹੜਾ ਸੜਕਾਂ ਦੇ ਉੱਤੇ ਤੁਸੀਂ ਆ ਗੱਲ ਕਰ ਰਹੇ ਹੋ, ਇਹਦੇ ਵਿੱਚ ਜਿਹੜੇ ਵੀ ਸਾਡੇ ਧਿਆਨ 'ਚ ਆਈ ਹੈ ਗੱਲ, ਉਹਨਾਂ ਸਾਰੇ ਨੌਜਵਾਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਹੈ, ਉਹਨਾਂ ਦੀ ਫੈਮਿਲੀ ਨੂੰ ਅਸੀਂ ਅਪਰੋਚ ਕੀਤਾ ਹੈ ਤੇ ਉਹਨਾਂ ਦਾ ਹੁਣ ਇਲਾਜ ਉੱਥੇ ਚੱਲ ਰਿਹਾ ਹੈ।
ਸਰ, ਇੱਕ ਲੇਡੀਜ਼ ਨੂੰ ਹੁਣ।